ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਬੀਤੇ ਕੁਝ ਦਿਨ ਪਹਿਲਾਂ ਇੱਕ ਵੱਡਾ ਹਾਦਸਾ ਹੋ ਗਿਆ ਸੀ, ਜਿਸ ਦੇ ਵਿੱਚ ਇੱਕ ਮੁਲਾਜ਼ਮ ਕੁਨਾਲ ਜੈਨ ਦੀ ਮੌਤ ਹੋ ਗਈ ਸੀ, ਜਦਕਿ ਪੰਜ ਮੁਲਾਜ਼ਮ ਜ਼ਖਮੀ ਹੋ ਗਏ ਸੀ। ਅੱਜ ਮ੍ਰਿਤਕ ਦੇ ਪਰਿਵਾਰ ਨੂੰ ਅਤੇ ਪੰਜ ਜ਼ਖਮੀਆਂ ਨੂੰ ਵੇਰਕਾ ਮਿਲਕ ਪਲਾਂਟ ਦੇ ਵੱਲੋਂ ਸਹਾਇਤਾ ਦਿੱਤੀ ਗਈ। ਉੱਥੇ ਇਸ ਮੌਕੇ ਵੇਰਕਾ ਮਿਲਕ ਪਲਾਂਟ ਦੇ ਚੇਅਰਮੈਨ ਨੇ ਕਿਹਾ ਕਿ ਇਸ ਤੋਂ ਇਲਾਵਾ ਹੋਰ ਜੋ ਵੀ ਸਹਾਇਤਾ ਹੋਵੇਗੀ, ਉਹ ਇਹਨਾਂ ਨੂੰ ਦਿੱਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਛਲੇ ਦਿਨ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਸੀ ਲੁਧਿਆਣਾ ਮਿਲਕ ਪਲਾਂਟ ਦੇ ਵਿੱਚ। ਅਚਨਚੇਤ ਹੀਟਰ ਫਟਣ ਦੇ ਨਾਲ ਸਾਡਾ ਇੱਕ ਨੌਜਵਾਨ ਵੀਰ ਜੋ ਮੌਤ ਦੇ ਮੂੰਹ 'ਚ ਜਾ ਪਿਆ ਸੀ ਤੇ ਪੰਜ ਸਾਡੇ ਭਰਾ ਜਿਹੜੇ ਜ਼ਖਮੀ ਹੋ ਗਏ ਸੀਗੇ, ਉਹ ਜੇਰੇ ਇਲਾਜ ਰਹੇ ਡੀਐਮਸੀ ਦੇ ਵਿੱਚ ਤੇ ਦੂਸਰੇ ਭਰਾ ਦੀ ਸਾਡੇ ਦੀ ਮੌਕੇ ਤੇ ਮੌਤ ਹੋ ਗਈ ਸੀ। ਤੇ ਉਹਦੇ ਤਹਿਤ ਜਦੋਂ ਅਸੀਂ ਬਾਅਦ 'ਚ ਛਾਣਬੀਣ ਕੀਤੀ ਤਾਂ ਦੇਖਿਆ ਗਿਆ ਕਿ ਵੀ ਕੋਈ ਵੀ ਫੰਡ ਸੀਗਾ ਜਿਹੜਾ ਬੋਰਡ ਵੱਲੋਂ, ਮਿਲਕ ਫੈਡ ਵੱਲੋਂ ਕੋਈ ਇੱਦਾਂ ਦਾ ਫੰਡ ਨਹੀਂ ਸੀਗਾ ਵੀ ਜਿਹੜਾ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਅਸੀਂ ਰਿਲੀਫ ਦੇ ਸਕੀਏ। ਉਸੇ ਟਾਈਮ ਸਮੁੱਚੇ ਬੋਰਡ ਨੇ ਫੈਸਲਾ ਕੀਤਾ ਵੀ ਜ਼ਖਮੀਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਤੇ ਜੋ ਸਾਡਾ ਭਰਾ ਸਾਡੇ ਲਈ ਸਦਾ ਲਈ ਸਾਨੂੰ ਸਦੀਵੀ ਵਿਛੋੜਾ ਦੇ ਗਿਆ, ਉਹਦੇ ਹੋਰ ਵੀ ਫੰਡ ਹੈਗੇ, ਪੰਜਾਹ ਪਚਵੰਜਾ ਲੱਖ ਰੁਪਏ ਬਣਦਾ ਜਿਹੜਾ ਪੁਰਾਣਾ ਜੋ ਸਿਸਟਮ ਚੱਲਿਆ ਰਿਹਾ, ਪਰ ਪੰਜ ਲੱਖ ਰੁਪਏ ਦਾ ਬੋਰਡ ਵੱਲੋਂ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਮਦਦ ਦੀ ਜਿਹੜੀ ਤੇ ਸਮੁੱਚਾ ਖਰਚਾ ਵੀ ਜ਼ਖਮੀਆਂ ਦਾ ਸੀਗਾ ਜਿਹੜਾ ਅਸੀਂ ਅਲੱਗ ਤੌਰ ਤੇ ਆਪਣੇ ਮਿਲਕ ਪਲਾਂਟ ਵੱਲੋਂ ਲੁਧਿਆਣੇ ਵੱਲੋਂ ਕੀਤਾ ਗਿਆ। ਇੱਕ ਵੀ ਪੈਸਾ ਉਹਨਾਂ ਬੱਚਿਆਂ ਦਾ ਨਹੀਂ ਲੱਗਣ ਦਿੱਤਾ ਗਿਆ। ਉਸ ਅਣਸੁਖਾਵੀਂ ਘਟਨਾ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਇੱਦਾਂ ਦੀ ਘਟਨਾ ਅੱਗੇ ਤੋਂ ਨਾ ਘਟੇ ਤੇ ਸਮੁੱਚੇ ਬੋਰਡ ਨੇ ਹੀ ਫੈਸਲਾ ਕੀਤਾ ਵੀ ਅੱਗੇ ਤੋਂ ਬੋਰਡ ਵਿੱਚ ਮਤਾ ਲਿਆ ਜਾਏਗਾ ਵੀ ਕਦੇ ਵੀ ਕੋਈ ਸਾਡਾ ਵੀਰ ਜੇ ਜ਼ਖਮੀ ਹੁੰਦਾ ਹੈ, ਰੱਬ ਨਾ ਕਰੇ, ਤਾਂ ਇੱਕ ਲੱਖ ਰੁਪਈਆ ਇਮੀਡੀਏਟ ਉਸਦੇ ਪਰਿਵਾਰ ਨੂੰ ਮਦਦ। ਜੇ ਕੋਈ ਅਣਸੁਖਾਵੀਂ ਘਟਨਾ ਚ ਇਦਾਂ ਦੀ ਘਟਦੀ ਆ, ਕੋਈ ਮੌਤ ਦੇ ਮੌਤ ਹੋ ਜਾਂਦੀ ਕਿਸੇ ਬੱਚੇ ਦੀ, ਤਾਂ ਉਹਦੇ ਲਈ ਅਸੀਂ ਪੰਜ ਲੱਖ ਰੁਪਈਆ ਬੋਰਡ ਵੱਲੋਂ ਬਕਾਇਦਾ ਤੌਰ ਤੇ ਮਤਾ ਪਾ ਕੇ ਉਹਦੇ ਵਿੱਚ ਮਤਾ ਪਾਇਆ ਜਾਏਗਾ ਤੇ ਉਹਦੀ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾਏਗੀ। ਤੇ ਜੋ ਸਿਸਟਮ ਚੱਲਦਾ ਵੀ ਉਹਦੇ ਪਰਿਵਾਰ ਦੇ ਕਿਸੇ ਜੀ ਨੂੰ ਨੌਕਰੀ ਤੁਰੰਤ ਅਸੀਂ ਉਸੇ ਟਾਈਮ ਉਹਨਾਂ ਦੇ ਵਾਈਫ ਇੱਥੇ ਕੱਚੇ ਤੌਰ ਤੇ ਲੱਗੇ ਹੋਏ ਸੀਗੇ, ਉਹਨਾਂ ਨੂੰ ਐਮਬੀਏ ਕੁਆਲੀਫਿਕੇਸ਼ਨ ਉਸ ਬੱਚੀ ਦੀ ਇਮੀਡੀਏਟ ਉਹਦੀ ਜੋ ਕੁਆਲੀਫਿਕੇਸ਼ਨ ਯੋਗਤਾ ਦੇ ਹਿਸਾਬ ਨਾਲ ਉਹਦੀ ਉਸੇ ਦਿਨ ਨੌਕਰੀ ਦੇ ਵੀ ਅਸੀਂ ਉਹਦੇ ਆਰਡਰ ਕਰਤੇ ਸੀਗੇ। ਤੇ ਜੋ ਵੀ ਫੰਡ ਹੈ ਉਹ ਅਲੱਗ-ਅਲੱਗ ਪਾਰਟ ਪੇਮੈਂਟ ਕਾਫੀ ਹੋ ਚੁੱਕੀ ਹੈ ਤੇ ਜੋ ਬਾਕੀ ਵੀ ਰਹਿੰਦੀ ਹੈ ਜੀ ਜਲਦੀ ਤੋਂ ਜਲਦੀ ਸਮੁੱਚਾ ਸਾਡਾ ਬੋਰਡ ਬੈਠਾ ਪੰਜਾਬ ਦਾ, ਲੋਕਲ ਬੋਰਡ ਬੈਠਾ ਇੱਥੇ ਦਾ, ਚੇਅਰਮੈਨ ਸਾਹਿਬ ਬੈਠੇ ਨੇ ਸਾਡੇ ਤੇ ਹੋਰ ਵੀ ਸਾਡੇ ਜੀਐਮ ਸਾਹਿਬਾਨ ਸਾਰੇ। ਅੱਜ ਵਿਸ਼ੇਸ਼ ਤੌਰ ਤੇ ਇੱਕ ਚੰਡੀਗੜ੍ਹ ਪਲਾਂਟ ਤੋਂ ਜਿਸ ਵੀਰ ਦੀ ਡੈਥ ਹੋਈ ਉਹਦੇ ਲਈ ਸਵਾ ਲੱਖ ਰੁਪਏ ਇਕੱਲੇ ਚੰਡੀਗੜ੍ਹ ਪਲਾਂਟ ਦੇ ਜਿਹੜੇ ਮੁਲਾਜ਼ਮ ਵੀਰ ਉਹਨਾਂ ਨੇ ਇਕੱਠਾ ਕਰਕੇ ਵੀ ਦਿੱਤਾ, ਉਹਨਾਂ ਨੂੰ ਵੀ ਮੈਂ ਧੰਨਵਾਦ ਕਰਦਾ ਵੀ ਇਹ ਔਖੀ ਘੜੀ ਦੇ ਵਿੱਚ ਤੁਸੀਂ ਖੜੇ ਹੋ। ਇਸੇ ਤਰ੍ਹਾਂ ਰਲ ਮਿਲ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ ਪੰਦਰਾਂ ਹਜ਼ਾਰ ਕਰੋੜ ਤੇ ਲੈ ਕੇ ਜਾਣਾ, ਕਿਉਂਕਿ ਸਿੱਧਾ ਤੇ ਸਿੱਧਾ ਇਹ ਪੰਜਾਬ ਦੀ ਆਰਥਿਕਤਾ ਨਾਲ ਜੁੜਿਆ ਹੋਇਆ ਅਦਾਰਾ ਹੈ। ਜਦੋਂ ਅਸੀਂ ਸਾਡੀ ਸਰਕਾਰ ਆਈ ਸੀਗੀ ਉਦੋਂ ਬਿਆਲੀ ਸੌ ਕਰੋੜ ਦੀ ਐਨੂਅਲ ਟਰਨਓਵਰ ਸੀਗੀ, ਜੋ ਕਿ ਅੱਜ ਲਗਭਗ ਸਤਾਹਠ ਸੌ ਕਰੋੜ ਤੇ ਇਹਨਾਂ ਵੀਰਾਂ ਦੇ ਸਹਿਯੋਗ ਨਾਲ, ਸਮੁੱਚੇ ਬੋਰਡ ਦੇ ਸਹਿਯੋਗ ਨਾਲ, ਸਮੁੱਚੇ ਮੁਲਾਜ਼ਮ ਵੀਰਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਅਸੀਂ ਇਸ ਅਦਾਰੇ ਨੂੰ, ਕਿਉਂਕਿ ਪੰਜਾਬ ਜੇ ਖੁਸ਼ਹਾਲ ਹੋਊਗਾ ਤਾਂ ਕਿਸਾਨੀ ਨਾਲ ਲਗਭਗ ਸੱਤਰ ਪਰਸੈਂਟ ਲੋਕ ਹੈ ਜਿਹੜੇ ਖੇਤੀ ਤੇ ਨਿਰਭਰ ਹੈ, ਉਸ ਇਸ ਕਰਕੇ ਪੰਜਾਬ ਦੀ ਖੁਸ਼ਹਾਲੀ ਲਈ ਸਾਡੇ ਅਦਾਰੇ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਇਦਾਂ ਦੀ ਅੱਗੇ ਤੋਂ ਕੋਈ ਘਟਨਾ ਨਾ ਘਟੇ। ਸਾਡਾ ਕੁਨਾਲ ਜੈਨ ਵਰਗਾ ਵੀਰ, ਜਿਹਦੇ ਛੋਟੇ ਛੋਟੇ ਬੱਚੇ ਆ, ਜਵਾਨੀ ਦੇ ਵਿੱਚ ਸਾਨੂੰ ਸਦਾ ਲਈ ਸਦੀਵੀ ਵਿਛੋੜਾ ਦੇ ਗਿਆ, ਉਹਦੇ ਲਈ ਅਸੀਂ ਉਹਨੂੰ ਸ਼ਰਧਾਂਜਲੀ ਵੀ ਦਿੰਦੇ ਹਾਂ, ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਹਾਂ।
ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਹੁਣ ਤੱਕ ਦੇ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕੇ ਸਾਹਮਣੇ ਕੀ ਆਇਆ? ਇਹ ਹਾਦਸੇ ਦਾ ਕਾਰਨ ਕੀ ਹੈ ਸਰ? ਕੀ ਪੁਰਾਣੀ ਮਸ਼ੀਨਰੀ ਸੀ, ਇਸ ਕਰਕੇ ਹਾਦਸਾ ਹੋਇਆ ਵਾ? ਔਰ ਇਹੋ ਜਿਹੀ ਅਗਰ ਪੁਰਾਣੀ ਮਸ਼ੀਨਰੀ ਦੇ ਕਰਕੇ ਹਾਦਸਾ ਹੋਇਆ ਵਾ, ਤੇ ਪੁਰਾਣੀ ਮਸ਼ੀਨਰੀ ਕਿੰਨੀ ਹੈ ਸਰ ਵੇਰਕਾ ਮਿਲਕ ਪਲਾਂਟ ਦੇ ਅੰਦਰ?
ਨਹੀਂ, ਦੇਖੋ, ਸਾਡੇ ਕੋਲ ਕੋਈ ਵੀ ਪੁਰਾਣੀ ਮਸ਼ੀਨਰੀ ਨਹੀਂ, ਮਸ਼ੀਨਰੀ ਬਿਲਕੁਲ ਠੀਕ ਸੀਗੀ। ਉਸ ਬੱਚੇ ਤੋਂ ਥੋੜੀ ਜਿਹੀ ਇਹ ਗਲਤੀ ਹੋ ਗਈ ਵੀ ਉਹਨੇ ਦੇਖਣ ਲੱਗੇ ਨੇ ਇਹ ਨਹੀਂ ਅੱਗੇ ਦੇਖਿਆ ਵੀ ਗੈਸ ਪਾਸ ਹੋਈ ਹੈ ਕਿ ਨਹੀਂ ਹੋਈ, ਉਹ ਅੱਗ ਨਹੀਂ ਫੜ ਸਕੀ। ਜਿਵੇਂ ਆਪਾਂ ਘਰ ਗੈਸ ਨੂੰ ਚਲਾ ਕੇ ਕਈ ਵਾਰ ਆਪਾਂ ਔਨ ਕਰਕੇ ਛੱਡ ਦਿੰਦੇ ਆ, ਭੁੱਲ ਜਾਂਦੇ ਆ, ਐਦਾਂ ਦੀ ਉਹਦੀ ਉਹਦੀ ਥੋੜੀ ਜਿਹੀ ਉਸ ਤੋਂ ਥੋੜੀ ਜਿਹੀ ਬੱਚੇ ਤੋਂ ਆਪਣੀ ਅਣਗਹਿਲੀ ਹੋਈ ਹੈ।
ਬਾਕੀ ਉਹਦੀ ਆਪਣੀ ਨੈਗਲੀਜੈਂਸੀ ਦੇ ਕਰਕੇ
ਦੇਖੋ, ਹਰ ਅੱਗੇ ਤੋਂ ਦਸ ਦਸ ਬਾਰਾਂ ਸਾਲ ਤੋਂ ਉਹੀ ਇੱਥੇ ਜੌਬ ਕਰਦਾ।
ਉਹਦੀ ਉਹਦੀ ਗਲਤੀ ਨਾਲ ਸਰ, ਇਨਡਾਇਰੈਕਟ ਇਨਡਾਇਰੈਕਟਲੀ ਕਹਿਣ ਦਾ ਮਤਲਬ ਤੁਹਾਡਾ ਇਹੀ ਹੈ ਕਿ ਉਹਦੀ ਆਪਣੀ ਗਲਤੀ ਨਾਲ ਉਹਦੀ ਉਹਦੀ ਮੌਤ ਗਈ ਹੈ।
ਬਿਲਕੁਲ ਬੱਚੇ ਬੱਚੇ ਤੋਂ ਗਲਤੀ ਹੋਈ ਹੈ ਜੀ, ਉਹਦੇ ਲਈ ਆਪਾਂ ਸੌ ਪਰਸੈਂਟ ਇਹ ਵੀ ਨਹੀਂ ਕਹਿ ਸਕਦੇ। ਕਿਸੇ ਵੀ ਟਾਈਮ ਮਨੁੱਖ ਹੈ, ਕੋਈ ਵਾਰ ਭੁੱਲ ਜਾਂਦਾ ਬੰਦਾ। ਉਹ ਬੱਚਾ ਪੂਰਾ ਤਜਰਬੇਕਾਰ ਸੀਗਾ, ਬਾਰਾਂ ਤੇਰਾਂ ਸਾਲ ਤੋਂ, ਮਤਲਬ ਕੋਈ ਐ ਤਾਂ ਆਪਾਂ ਕਹਿ ਸਕਦੇ ਅਨਾੜੀ ਬੱਚਾ ਨਹੀਂ ਸੀਗਾ। ਹੋਰ ਵੀ ਸਾਰੇ ਭਰਾ ਨਾਲ ਹੀ ਸੀਗੇ ਉਹਦੇ ਉੱਤੇ। ਉਹ ਪਤਾ ਨਹੀਂ ਕਿਵੇਂ ਆਪਾਂ ਕਹਿ ਸਕਦੇ ਵੀ ਕਿਵੇਂ ਉਸ ਬੱਚੇ ਤੋਂ ਵਿਚਾਰੇ ਤੋਂ ਇਹ ਹੋ ਗਿਆ।
ਸਰ, ਕਹਿੰਦੇ ਨੇ ਕਿ ਵੇਰਕਾ ਮਿਲਕ ਪਲਾਂਟ ਦੇ ਅੰਦਰ ਇਸ ਵੇਲੇ ਕਈ ਐਸੀ ਮਸ਼ੀਨਰੀ ਹੈਗੀ ਜਿਹੜੀ ਪੱਚੀ ਤੋਂ ਤੀਹ ਸਾਲ ਪੁਰਾਣੀਆਂ ਹੈਗੀਆਂ ਔਰ ਉਹ ਵੀ ਹਾਦਸੇ ਨੂੰ ਸੱਦਾ ਦੇ ਰਹੀਆਂ ਵਾ।
ਕੁਦਰਤ ਨਹੀਂ।
ਕਿਸੇ ਵੇਲੇ ਹੋਰ ਹਾਦਸਾ ਹੋ ਸਕਦਾ।
ਨਹੀਂ, ਦੇਖੋ ਦੇਖੋ ਜਿਹੜੀਆਂ ਮਸ਼ੀਨਰੀਆਂ ਇਹ ਕੋਈ ਵੀਹ ਪੰਜਾਹ ਲੱਖ ਦੀ ਤਾਂ ਹੈ ਨਹੀਂ, ਦਸ ਦਸ ਕਰੋੜ ਪੰਦਰਾਂ ਪੰਦਰਾਂ ਕਰੋੜ ਦੀਆਂ ਮਸ਼ੀਨਾਂ। ਇਹ ਤਾਂ ਤੁਸੀਂ ਇੱਕ ਕਦੇ ਪੋਸੀਬਲ ਨਹੀਂ ਹੈਗਾ ਵੀ ਤੁਸੀਂ ਪੰਜ ਸਾਲ ਬਾਅਦ, ਚਾਰ ਸਾਲ ਬਾਅਦ ਬਦਲ ਲਓ। ਸਭ ਤੋਂ ਵੱਡਾ ਅਸੀਂ
ਚੇਅਰਮੈਨ ਸਾਹਿਬ, ਤੁਸੀਂ ਆਪ ਤੁਸੀਂ ਆਪ ਕਿਹਾ ਵੀ ਦਸ ਬਾਰਾਂ ਸਾਲ ਹੋ ਗਏ ਉਹਨੂੰ ਜੌਬ ਕਰਦੇ ਨੂੰ। ਸਵਾਲ ਇਹੀ ਚੁੱਕਿਆ ਜਾ ਰਿਹਾ ਵੀ ਲੰਬੇ ਸਮੇਂ ਤੋਂ ਜੌਬ ਕਰ ਰਹੇ ਨੇ ਮੁੰਡੇ ਤੇ ਪੱਕੇ ਨਹੀਂ ਕੀਤੇ ਜਾ ਰਹੇ, ਕਿ ਹੁਣ ਪੱਕੇ ਕਰਨ ਵਾਸਤੇ ਕੋਈ ਪਾਲਿਸੀ ਲੈ ਕੇ ਆਉਂਗੇ ਤੁਸੀਂ?
ਨਹੀਂ, ਪੱਕੇ ਕੰਮ ਦਾ ਤਾਂ ਜਿਹੜਾ ਸਿਸਟਮ ਅਸੀਂ ਹੁਣੇ ਸੀਟੀਸੀ ਜਿਹੜੇ ਸਰਵਿਸ ਰੂਲ ਅਸੀਂ ਚੇਂਜ ਕਰਾਏ ਆ, ਜਿਹਦੇ ਵਿੱਚ ਲਗਭਗ ਅਸੀਂ
ਕਿਹਦਾ ਮੋਬਾਈਲ ਆ? ਮੋਬਾਈਲ ਕਿਹਦਾ ਵਾ?
ਸਾਡੇ ਕੋਲ ਜਿਹੜੇ ਪੱਕੀਆਂ ਪੋਸਟਾਂ ਨੌ ਹਜ਼ਾਰ ਤੋਂ ਸੱਤ ਹਜ਼ਾਰ ਦੇ ਕਰੀਬ ਪੋਸਟ ਹੈ, ਸਾਡੇ ਕੋਲ ਸਿਰਫ ਨੌ ਸੌ ਬੱਚਾ ਪੱਕਾ ਕੰਮ ਕਰਦਾ।
ਮੋਬਾਈਲ ਕਿਹਦਾ ਚੱਲਦਾ ਯਾਰ?
ਉਹ ਪ੍ਰੋਸੈਸ ਸ਼ੁਰੂ ਹੋ ਗਿਆ ਜੀ, ਉਹਦੇ ਤਹਿਤ ਭਰਤੀ ਵੀ ਹੋ ਗਈ।
ਯਾਰ, ਮੋਬਾਈਲ ਦੇਖ ਲਓ ਕਿਹਦਾ ਚੱਲਦਾ।
ਅਸੀਂ ਨਵੇਂ ਪਲਾਂਟ ਵੀ ਲਾਉਂਗੇ, ਇਹਨਾਂ ਬੱਚਿਆਂ ਨੂੰ ਵੀ ਸਾਰਿਆਂ ਨੂੰ ਅਸੀਂ ਐਡਜਸਟ ਕੀਤਾ ਤੇ ਕਰਾਂਗੇ ਵੀ ਆਉਣ ਵਾਲੇ ਟਾਈਮ 'ਚ ਤੇ ਅਸੀਂ ਇਸ ਅਦਾਰੇ ਨੂੰ ਬਹੁਤ ਉੱਤੇ ਲਿਜਾਣ ਦੀ ਸਾਡਾ ਹੈਗਾ।
ਤੁਸੀਂ ਕਹਿ ਰਹੇ ਹੋ ਸਤਾਹਠ ਸੌ ਕਰੋੜ ਦਾ ਅਦਾਰਾ ਵਾ, ਹਰ ਇੱਕ ਅਦਾਰੇ ਦੇ ਵਿੱਚ ਇੱਕ ਐਮਰਜੈਂਸੀ ਨਾਂ ਦਾ ਫੰਡ ਹੁੰਦਾ ਵਾ। ਕੀ ਵੇਰਕਾ ਦੇ ਅੰਦਰ ਉਹ ਐਮਰਜੈਂਸੀ ਫੰਡ ਨਹੀਂ ਸੀਗਾ ਹਲੇ ਤੱਕ?
ਨਹੀਂ, ਫੰਡ ਹੈਗੇ ਆ। ਦੇਖੋ, ਹੁਣ ਪੰਜਾਹ ਲੱਖ ਰੁਪਇਆ ਜਿਹੜਾ ਦੇਣਾ ਬੱਚੇ ਨੂੰ, ਉਹ ਫੰਡ ਹੀ ਆ।
ਐਮਰਜੈਂਸੀ ਫੰਡ
ਤੁਸੀਂ ਮੇਰੀ ਗੱਲ ਸੁਣੋ,
ਪੀਐਫ ਫੰਡ ਦੇ ਵਿੱਚ ਦਊਂਗੇ ਜਾਂ ਐਮਰਜੈਂਸੀ ਫੰਡ ਦੇ ਵਿੱਚੋਂ ਦਊਂਗੇ?
ਜਿਹੜਾ ਐਮਰਜੈਂਸੀ ਫੰਡ ਅਸੀਂ ਕ੍ਰੀਏਟ ਕਰਤਾ ਜੀ, ਉਹਦੇ ਤਹਿਤ ਆ।
ਹੁਣ ਕ੍ਰੀਏਟ ਕੀਤਾ ਤੁਸੀਂ, ਹਲੇ ਤੱਕ ਨਹੀਂ ਸੀਗਾ।
ਪਹਿਲਾਂ ਪਹਿਲਾਂ ਮੈਨੂੰ ਨਹੀਂ ਪਤਾ, ਮੈਂ ਜਦੋਂ ਦਾ ਮੇਰੇ ਕਿਸੇ ਪਹਿਲਾਂ ਪੁਰਾਣੇ ਟਾਈਮ 'ਚ ਮੈਨੂੰ ਨਹੀਂ ਪਤਾ ਕੀ ਹੁੰਦਾ ਸੀਗਾ, ਪਰ ਅਸੀਂ ਅਸੀਂ ਇਮੀਡੀਏਟ ਇਸ ਚੀਜ਼ ਨੂੰ ਲਾਗੂ ਕਰਤਾ।
ਚੇਅਰਮੈਨ ਸਾਹਿਬ, ਉਹਨਾਂ ਨੇ ਫੰਡ ਲੈਣ ਲਈ ਸੰਘਰਸ਼ ਕੀਤਾ, ਬਾਹਰ ਤੁਹਾਡੇ ਧਰਨਾ ਵੀ ਲਾਇਆ ਉਹਨਾਂ ਨੇ, ਇਹ ਗੱਲ ਕਹੀ ਹੈ। ਬਾਈਟ ਹੈ ਸਰ ਦੀ, ਉਹ ਕਹਿੰਦੇ ਨੇ ਕਿ ਮੈਨੂੰ ਮੈਨੂੰ ਬਾਅਦ ਚ ਰਾਤ ਮੈਂ ਘੱਟੋ ਘੱਟ ਦੋ ਘੰਟੇ ਤੇ ਬੈਠੀ ਹਾਂ।
ਨਹੀਂ ਨਹੀਂ, ਬਿਲਕੁਲ ਨਹੀਂ। ਫੰਡ ਫੰਡ ਨਹੀਂ ਨਹੀਂ ਸਰ, ਮੇਰੀ ਮੇਰੀ ਸੁਣੋ ਗੱਲ। ਜਦੋਂ ਮੈਂ ਮੰਨ ਲਓ ਮੇਰੀ ਮੇਰੀ ਕਿਸੇ ਡੈਥ ਹੋ ਜਾਂਦੀ ਕਿਸੇ ਜਗ੍ਹਾ ਮੈਂ ਜੌਬ ਕਰਦਾ, ਤਾਂ ਇੱਕ ਇਮੀਡੀਏਟ ਜਿਹੜਾ ਪਰਿਵਾਰ ਦਾ ਰਿਐਕਸ਼ਨ ਇੱਕ ਵਾਰ ਤਾਂ ਹੁੰਦਾ ਹੀ ਹੈ ਨਾ, ਉਹ ਤਾਂ ਸੁਭਾਵਿਕ ਹੈ।
ਉਹਦੀ ਬਾਈਟ ਹੈ ਜੀ ਸਾਡੇ ਕੋਲ, ਦੋਵੇਂ ਕੈਮਰੇ।
ਕੋਈ ਵੀ ਕਿਸੇ ਕੋਈ ਗੱਲ ਹੁੰਦੀ ਹੈ, ਅਗਲੇ ਨੂੰ ਡਾਊਟ।
ਨਹੀਂ, ਉਹ ਲੇਡੀ ਤੁਹਾਡੇ ਜੌਬ ਕਰਦੀ ਸੀ, ਉਹਨੂੰ ਤਾਂ ਪਤਾ ਹੋਣਾ ਚਾਹੀਦਾ ਸੀ ਕਿ ਤੁਹਾਡੇ ਨਹੀਂ, ਉਹ ਲੇਡੀ ਜੌਬ ਕਰਦੀ ਸੀ, ਉਹ ਕਹਿੰਦੀ ਮੈਨੂੰ ਪਤਾ ਮੈਂ ਜੌਬ ਕਰਦੀ ਆ ਐਟ ਅ ਟਾਈਮ।
ਨਹੀਂ ਨਹੀਂ, ਐ ਉਹ ਜੌਬ ਕਰਦੀ, ਉਹ ਲੇਡੀ ਲੇਡੀ ਆਪਣੇ ਡਿਪਾਰਟਮੈਂਟ ਆਪਣੇ ਸੈਕਸ਼ਨ ਜੌਬ ਕਰਦੀ, ਉਹ ਵਿਚਾਰਾ ਆਪਣੇ ਸੈਕਸ਼ਨ ਚ ਕਰਦਾ ਸੀਗਾ ਜੀ। ਉਹ ਕਿਹੜਾ ਇਕੱਠੇ ਰਹਿੰਦੇ ਵੀ।
ਨਹੀਂ, ਉਹ ਨਿਯਮ ਤੁਹਾਨੂੰ ਪਤਾ ਹੋਣੇ ਚਾਹੀਦੇ ਨਾ, ਵੇਰਕਾ ਦੇ ਇਹ ਨਿਯਮ ਨੇ, ਅਗਰ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਏਦਾਂ ਮਿਲ ਜਾਂਦਾ।
ਧਰਨਾ ਉਹਨਾਂ ਨੇ ਫੰਡਾਂ ਲਈ ਨਹੀਂ ਲਾਇਆ ਸੀਗਾ, ਧਰਨਾ ਉਹਨਾਂ ਨੂੰ ਸੀਗਾ ਵੀ ਜਿਵੇਂ ਕੋਈ ਚੱਕਬਾਜੀ ਕਰ ਦਿੰਦਾ ਵੀ ਤੁਸੀਂ ਇੱਦਾਂ ਬੈਠੋ, ਪਤਾ ਨਹੀਂ ਤੁਹਾਨੂੰ ਪੈਸੇ ਦੇਣਗੇ ਕਿ ਨਹੀਂ ਦੇਣਗੇ।
ਨਹੀਂ, ਉਹ ਕਹਿ ਰਹੇ ਸੀ ਐਕਸੀਡੈਂਟ ਦਾ ਕਾਰਨ ਕੀ? ਕੋਈ ਕਾਰਨ ਤਾਂ ਹੋਊਗਾ, ਕੌਜ਼ ਤਾਂ ਹੋਊਗਾ।
ਐਕਸੀਡੈਂਟ ਦਾ ਕੀ ਪਤਾ ਹੁੰਦਾ, ਐਕਸੀਡੈਂਟ ਆਪਾਂ ਉਰੇ ਬੈਠੇ ਆ, ਇੱਥੇ ਬੈਠੇ ਕੁਝ ਵੀ ਹੋ ਸਕਦਾ।
ਤੁਸੀਂ ਕੋਈ ਜਾਂਚ ਕਮੇਟੀ
ਨਹੀਂ, ਕੋਈ
ਬਿਲਕੁਲ
ਬਣਾਈ ਹੈ ਹਾਲੇ ਤੱਕ?
ਕਮੇਟੀ ਬਣਦੀ ਹੈ, ਕਾਜ਼ ਬਹੁਤ ਹੁੰਦੇ ਨੇ, ਕੀ ਕਾਰਨ ਹੈ ਐਕਸੀਡੈਂਟ ਦਾ?
ਬਿਲਕੁਲ, ਆਹ ਗੱਲ ਆ ਪੁਆਇੰਟ ਬਿਲਕੁਲ ਸਹੀ ਆ। ਅਸੀਂ ਐਮਡੀ ਸਾਹਿਬ ਨੇ ਕੱਲ ਨੂੰ ਆ ਜਾਣਾ, ਉਸ ਤੋਂ ਪਹਿਲਾਂ ਹੀ ਅਸੀਂ ਆਲਰੇਡੀ ਜੀਐਮ ਸਾਹਿਬ ਨੂੰ ਕਰ ਕਹਿ ਚੁੱਕੇ, ਹੈੱਡ ਆਫਿਸ ਵੀ ਗੱਲ ਹੋ ਚੁੱਕੀ ਆ। ਪੂਰੀ ਟੀਮ ਬਣਾਈ ਜਾਊਗੀ, ਉਹਦੇ ਵਿੱਚ ਪੂਰੀ ਦੁੱਧ ਦਾ ਦੁੱਧ,
ਹੁਣ ਤੁਸੀਂ ਤਾਂ ਡਿਸੀਜਨ ਪਹਿਲੇ ਦੇਤਾ ਸਰ,
ਸਰ ਕੁੱਲ ਮਿਲਾ ਕੇ ਸਰ
ਪਾਣੀ ਦਾ ਪਾਣੀ ਕੀਤਾ ਜਾਏ।
ਤੁਸੀਂ ਤਾਂ ਡਿਸੀਜਨ ਪਹਿਲੇ ਦੇ ਚੁੱਕੇ ਹੋ।
ਕੁੱਲ ਮਿਲਾ ਕੇ ਵੇਰਕਾ ਦੇ ਅੰਦਰ ਜਿਹੜੀ ਮਸ਼ੀਨਰੀ ਹੈ, ਕੀ ਉਸ ਦੀ ਰੀਚੈਕਿੰਗ ਹੋਊਗੀ?
ਬਿਲਕੁਲ ਜੀ,
ਚੇਅਰਮੈਨ ਸਾਹਿਬ,
ਇਨਕੁਆਇਰੀ ਕਰਾਵਾਂਗੇ ਜੀ ਪ੍ਰੋਪਰ।
ਇਨਕੁਆਇਰੀ ਕਰਾਵਾਂਗੇ, ਸਾਰੇ ਪਲਾਂਟਾਂ 'ਚ ਕਰਾਵਾਂਗੇ ਬਕਾਇਦਾ, ਇੱਥੇ ਨਹੀਂ ਇਕੱਲਾ, ਸਾਰੇ ਪਲਾਂਟਾਂ 'ਚ ਕਰਾਵਾਂਗੇ। ਜਿੱਥੇ ਕਿਤੇ ਸਾਨੂੰ ਲੱਗਿਆ ਵੀ ਵਾਕਈ ਕਿਸੇ ਵੀ ਟਾਈਮ ਕੋਈ ਘਟਨਾ ਘਟ ਸਕਦੀ ਹੈ, ਉਹਨੂੰ ਅਸੀਂ ਚੇਂਜ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਤੁਸੀਂ ਕਹਿੰਦੇ ਹੋ ਸਰ ਜਾਂਚ।